ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਸਦਕਾ ਸੂਬੇ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਖੋਲ੍ਹੇ ਗਏ ਸਕੂਲ ਆਫ ਐਮੀਨੈਂਸ ਸਿੱਖਿਆ ਕ੍ਰਾਂਤੀ 'ਚ ਮੀਲ ਪੱਥਰ ਸਾਬਿਤ ਹੋ ਰਹੇ ਹਨ। ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਇਸ ਵਕਤ ਕੁੱਲ 118 ਸਕੂਲ ਆਫ ਐਮੀਨੈਂਸ ਹਨ। ਸਕੂਲ ਆਫ ਐਮੀਨੈਂਸ ਦੀ ਉਸਾਰੀ ਕਰਕੇ ਸੂਬਾ ਸਰਕਾਰ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਨਵੀਂ ਉਡਾਨ ਦੇ ਰਹੀ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਅਕਸਰ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਣ ਵਾਲੀਆਂ ਔਰਤਾਂ ਦਾ ਇੱਕ ਗਰੁੱਪ ਪੁਲਿਸ ਦੇ ਹੱਥੇ ਚੜ੍ਹਿਆ। ਜ਼ਿਲ੍ਹਾ ਮੋਗਾ ਵਿੱਚ ਪਿਛਲੇ ਕੁਝ ਸਮੇਂ ਤੋਂ ਇਹ ਔਰਤਾਂ ਦਾ ਗਰੁੱਪ ਪੂਰੀ ਤਰ੍ਹਾਂ ਸਰਗਰਮ ਸੀ, ਜਿਨ੍ਹਾਂ ਨੂੰ ਪੁਲਿਸ ਨੇ ਹੁਣ ਕਾਬੂ ਕਰ ਲਿਆ ਗਿਆ। ਇਹ ਔਰਤਾਂ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਬਲੈਕਮੇਲ ਕਰ ਰਹੀਆਂ ਸਨ। ਇਹ ਮਾਮਲਾ ਜ਼ਿਲ੍ਹਾ ਮੋਗਾ ਦੇ ਹਲਕਾ ਬਾਘਾ ਪੁਰਾਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕੁਝ ਔਰਤਾਂ ਦਾ ਗਰੁੱਪ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਵਿੱਚ ਫਸਾ ਕੇ ਆਪਣੇ ਕੋਲ ਬੁਲਾ ਕੇ ਅਸ਼ਲੀਲ ਫੋਟੋਆਂ ਤੇ ਵੀਡੀਓ ਬਣਾ ਕੇ ਬਲੈਕਮੇਲ ਕਰਦੀਆਂ ਸਨ। ਇਸ ਤੋਂ ਬਾਅਦ ਰਾਜ਼ੀਨਾਮੇ ਦੇ ਨਾਮ ਤੇ ਲੱਖਾਂ ਰੁਪਏ ਦੀ ਮੰਗ ਕੀਤੀ ਜਾਂਦੀ ਸੀ। ਦਰਅਸਲ ਬਾਘਾ ਪੁਰਾਣਾ ਦੇ ਪਿੰਡ ਗੁਰੂਸਰ ਮਾੜੀ ਤੋਂ ਮਾਮਲਾ ਸਾਹਮਣੇ ਆਇਆ, ਜਿੱਥੋਂ ਦੇ ਮੌਜੂਦਾ ਸਰਪੰਚ ਨੂੰ ਕੁਝ ਔਰਤਾਂ ਵੱਲੋਂ ਆਪਣੇ ਜਾਲ ਵਿੱਚ ਫਸਾ ਕੇ ਮੋਟੀ ਰਕਮ ਹੜੱਪਣ ਦੀ ਕੋਸ਼ਿਸ਼ ਕੀਤੀ ਗਈ। ਗੁਰੂਸਰ ਮਾੜੀ ਦੇ ਸਰਪੰਚ ਜਗਸੀਰ ਸਿੰਘ ਨੇ ਪੁਲਿਸ ਨੂੰ ਇਸ ਮਾਮਲੇ ਬਾਰੇ ਸੂਚਿਤ ਕੀਤਾ ਤੇ ਪੁਲਿਸ ਵੱਲੋਂ ਜਾਲ ਵਿਛਾ ਕੇ ਗੈਂਗ ਨੂੰ ਕਾਬੂ ਕਰ ਲਿਆ। ਇਸ ਦੇ ਸਬੰਧ ਵਿੱਚ ਡੀਐਸਪੀ ਦਲਵੀਰ ਸਿੰਘ ਨੇ ਦੱਸਿਆ ਕਿ ਸਰਪੰਚ ਜਗਸੀਰ ਸਿੰਘ ਨੂੰ ਇੱਕ ਔਰਤ ਦਾ ਫੋਨ ਆਇਆ, ਜਿਸ ਵਿੱਚ ਉਸ ਨੂੰ ਕਿਸੇ ਕੇਸ ਦਾ ਰਾਜ਼ੀਨਾਮਾ ਕਰਵਾਉਣ ਲਈ ਕਿਹਾ ਗਿਆ। ਜਗਸੀਰ ਸਿੰਘ ਆਪਣੇ ਕਿਸੇ ਨਿੱਜੀ ਕੰਮ ਲਈ ਮੋਗਾ ਗਿਆ ਹੋਇਆ ਸੀ, ਜਿੱਥੇ ਉਸ ਨੂੰ ਰਸਤੇ ਵਿੱਚ ਹੀ ਜ਼ਬਰਦਸਤੀ ਕਾਰ ਵਿੱਚ ਬਿਠਾ ਕੇ ਮੋਗਾ ਦੇ ਪਰਵਾਨਾ ਨਗਰ ਇੱਕ ਘਰ ਵਿੱਚ ਲੈ ਗਏ, ਜਿੱਥੇ ਉਸ ਨਾਲ ਪਹਿਲਾਂ ਕੁੱਟਮਾਰ ਕੀਤੀ ਗਈ ਅਤੇ ਬਾਅਦ ਵਿੱਚ ਅਸ਼ਲੀਲ ਫੋਟੋ ਤੇ ਵੀਡੀਓ ਬਣਾ ਕੇ ਵਾਇਰਲ ਕਰਨ ਦੀ ਧਮਕੀ ਦਿੱਤੀ ਗਈ। ਰਾਜ਼ੀਨਾਮੇ ਦੇ ਨਾਮ ਉਤੇ 10 ਲੱਖ ਰੁਪਏ ਦੀ ਮੰਗ ਕੀਤੀ ਗਈ। ਉਸ ਤੋਂ ਬਾਅਦ ਉੱਥੋਂ ਦੋ ਔਰਤਾਂ ਹੋਰ ਬੁਲਾਈਆਂ ਗਈਆਂ। ਰਾਜ਼ੀਨਾਮੇ ਲਈ ਉਸ ਨੂੰ ਪੁਲਿਸ ਕਾਰਵਾਈ ਕਰਨ ਦੀ ਧਮਕੀ ਦੇਣ ਲੱਗੀਆਂ। ਉਸ ਤੋਂ ਬਾਅਦ ਉਸ ਦੇ ਪਿੰਡ ਗੁਰੂਸਰ ਮਾੜੀ ਦੇ ਸਾਬਕਾ ਸਰਪੰਚ ਮੇਜਰ ਸਿੰਘ ਨੂੰ ਉੱਥੇ ਬੁਲਾਇਆ ਗਿਆ। ਮੇਜਰ ਸਿੰਘ ਵੱਲੋਂ ਵੀ ਰਾਜ਼ੀਨਾਮੇ ਦਾ ਦਬਾਅ ਪਾਇਆ ਗਿਆ। 4 ਲੱਖ ਰੁਪਏ ਵਿੱਚ ਰਾਜ਼ੀਨਾਮਾ ਹੋਣ ਤੋਂ ਬਾਅਦ ਮੇਜਰ ਸਿੰਘ ਜਗਸੀਰ ਸਿੰਘ ਨੂੰ ਉੱਥੋਂ ਘਰ ਵਾਪਸ ਲੈ ਆਇਆ। ਮੇਜਰ ਸਿੰਘ ਅਗਲੇ ਹੀ ਦਿਨ ਵਾਰ-ਵਾਰ ਉਸ ਨੂੰ ਫੋਨ ਕਰਕੇ ਪੈਸੇ ਦੇਣ ਬਾਰੇ ਕਹਿਣ ਲੱਗਾ। ਜਗਸੀਰ ਸਿੰਘ ਨੇ ਇਸ ਦੇ ਸਬੰਧ ਵਿੱਚ ਐਸਐਚਓ ਜਤਿੰਦਰ ਸਿੰਘ ਨੂੰ ਇਤਲਾਹ ਦਿੱਤੀ ਤਾਂ ਪੁਲਿਸ ਵੱਲੋਂ ਟਰੈਪ ਲਗਾ ਕੇ ਇਸ ਗੈਂਗ ਨੂੰ ਮੌਕੇ ਤੇ ਕਾਬੂ ਕਰ ਲਿਆ। ਮੇਜਰ ਸਿੰਘ ਸਮੇਤ ਮੌਕੇ ਤੋਂ ਗੈਂਗ ਦੇ 6 ਮੈਂਬਰ ਕਾਬੂ ਕਰ ਲਏ ਗਏ। ਗੈਂਗ ਦੇ ਕੁੱਲ 9 ਮੈਂਬਰਾਂ ਨੂੰ ਇਸ ਕੇਸ ਵਿੱਚ ਨਾਮਜ਼ਦ ਕੀਤਾ ਗਿਆ। ਇਹਨਾਂ ਦੇ ਕੋਲੋਂ ਮੋਬਾਈਲ ਅਤੇ ਇੱਕ ਕਾਰ ਬਰਾਮਦ ਕੀਤੀ ਗਈ।
ਜਿਸ ਵਿੱਚ ਜਗਸੀਰ ਸਿੰਘ ਨੂੰ ਬਿਠਾ ਕੇ ਲਿਜਾਇਆ ਗਿਆ ਸੀ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਬਾਕੀ ਮੁਲਜ਼ਮਾਂ ਦੀ ਭਾਲ ਲਈ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਡੀਐਸਪੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜੇਕਰ ਕਿਸੇ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤਾਂ ਜਾਂ ਕਿਸੇ ਨੂੰ ਇਸ ਤਰ੍ਹਾਂ ਜਾਲ ਵਿੱਚ ਫਸਾਇਆ ਜਾਂਦਾ ਹੈ ਤਾਂ ਸ਼ਰਮ ਕਰਨ ਦੀ ਬਜਾਏ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ, ਤਾਂ ਜੋ ਮੌਕੇ ਤੇ ਕਾਰਵਾਈ ਕੀਤੀ ਜਾ ਸਕੇ ਅਤੇ ਇਹੋ ਜਿਹੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ।
ਐਕਚੁਅਲੀ ਕੱਲ ਸਾਡੇ ਕੋਲੇ ਜਗਸੀਰ ਸਿੰਘ, ਜਿਨ੍ਹਾਂ ਦੀ ਕਿ ਪਤਨੀ ਗੁਰੂਸਰ ਮਾੜੀ ਦੀ ਸਰਪੰਚ ਹੈ ਹਰਬੰਸ ਕੌਰ, ਉਹਨੇ ਸਾਨੂੰ ਅਪਰੋਚ ਕੀਤਾ। ਕਹਿੰਦੇ ਐ ਕਰਕੇ ਕੋਈ ਇੱਕ ਰੈਕੇਟ ਹੈਗਾ ਜਿਹਨੇ ਉਹਨੂੰ ਕੱਲ ਇੱਕ ਲੇਡੀ, ਪ੍ਰੀਤ ਨਾਂ ਦੀ ਲੇਡੀ ਨੇ ਉਹਨੂੰ ਬੁਲਾਇਆ ਸੀਗਾ। ਪਰਸੋਂ ਦੀ ਗੱਲ ਹੈ ਇਹ, 4 ਤਰੀਕ ਨੂੰ ਲੇਡੀ ਨੇ ਬੁਲਾਇਆ ਕਿ ਮੇਰਾ ਬਾਘੇ ਪੁਰਾਣੇ 'ਚ ਕੋਈ ਕੇਸ ਚੱਲਦਾ ਹੈਗਾ, ਕੋਈ ਸਾਡੀ ਲੜਾਈ ਝਗੜੇ ਦਾ ਕੇਸ ਹੈ, ਉਸ 'ਚ ਸਾਡਾ ਰਾਜੀਨਾਮਾ ਕਰਾ ਦੇ ਪੁਲਿਸ ਨੂੰ ਕਹਿ ਕੇ ਕਿ ਤੂੰ ਸਰਪੰਚ ਹੈ ਤੇ ਆਪ ਆਮ ਆਦਮੀ ਪਾਰਟੀ ਦਾ ਸਰਪੰਚ ਹੈ, ਇਸ ਕਰਕੇ ਤੂੰ ਸਾਡੀ ਮਦਦ ਕਰ। ਇਹ ਮੋਗੇ ਗਿਆ ਹੋਇਆ ਸੀ, ICICI bank 'ਚ ਇਹਨੂੰ ਕੋਈ ਕੰਮ ਸੀਗਾ। ਆਉਂਦੇ ਹੋਏ ਇਹ ਇੱਥੇ ਇਹਨੂੰ ਫੜ ਲਿਆ, ਮੇਨ ਰੋਡ ਜਿਹੜੀ ਹੈਗੀ ਹੈ ਗਿੱਲ ਪਿੰਡ ਦੇ ਨੇੜੇ, ਉੱਥੋਂ ਇਹਨੂੰ ਜ਼ਬਰਦਸਤੀ ਇਹਨੂੰ ਚੱਕ ਕੇ ਲੈ ਗਏ। ਇੱਕ ਬੰਦਾ ਇਹਦਾ ਮੋਟਰਸਾਈਕਲ ਲੈ ਗਿਆ, ਬਾਕੀ ਕਾਰ 'ਚ ਇਹਨੂੰ ਬਿਠਾ ਕੇ ਮੋਗੇ ਲੈ ਗਏ। ਉੱਥੇ ਜਿਹੜਾ ਹੈਗਾ ਆਪਣਾ ਵੇਦਾਂਤ ਨਗਰ, ਨਹੀਂ ਕੀ ਨੇ ਦੁਬਾਰਾ, ਪਰਵਾਨਾ ਨਗਰ ਦੇ ਵਿੱਚ ਇਹਨੂੰ ਲੈ ਗਏ। ਉੱਥੇ ਲਿਜਾ ਕੇ ਇੱਕ ਘਰ ਦੇ ਵਿੱਚ ਇਹਨੂੰ ਬੰਦ ਕਰਕੇ ਇੱਕ ਲੇਡੀ ਦੇ ਨਾਲ ਇਹਦੇ ਅਲਫ ਨੰਗਾ ਕਰਕੇ ਇਹਦੀਆਂ ਵੀਡੀਓ ਬਣਾ ਲਈਆਂ ਗਈਆਂ। ਉਸ ਤੋਂ ਬਾਅਦ ਇਹਨਾਂ ਨੇ ਦੋ ਲੇਡੀਜ਼ ਨੂੰ ਅਪਰੋਚ ਕੀਤਾ, ਜਿਹੜੀਆਂ ਕਿ ਰਾਜ ਰਾਣੀ ਹੈਗੀ ਹੈ ਤੇ ਉਹਦੀ ਬੇਟੀ ਮਮਤਾ ਰਾਣੀ ਹੈਗੀ ਹੈ। ਉਹ ਦੋਨੇ ਆ ਗਈਆਂ। ਉਹ ਬੁਲਾਈਆਂ ਇਸ ਕਰਕੇ ਸੀ ਕਿ ਰਾਜੀਨਾਮਾ ਕਰਾ ਦੇ। ਉਹਨਾਂ ਨੇ ਜੀ ਇਹਨੂੰ ਕਿਹਾ ਵੀ ਇਸ ਕਰਕੇ ਤੇ ਲੜਕੀ ਦਾ ਮੈਡੀਕਲ ਕਰਾਵਾਂਗੇ ਅਸੀਂ, ਤੇਰੇ ਤੇ ਪਰਚਾ ਦਰਜ ਹੋਏਗਾ, ਰੇਪ ਦਾ ਪਰਚਾ ਹੋਏਗਾ, ਤੇਰੀ ਬਦਨਾਮੀ ਹੋਏਗੀ ਤੇ ਤੇਰੀ ਵੀਡੀਓ ਵੀ ਵਾਇਰਲ ਕਰਾਂਗੇ। ਜਿਸ ਤੋਂ ਡਰਦੇ ਮਾਰੇ ਇਹਨੂੰ ਕਿਹਾ ਵੀ ਕੋਈ ਬੰਦਾ ਬੁਲਾ ਆਪਦਾ। ਉਹ ਬੰਦਾ ਵੀ ਇਹਨਾਂ ਨੇ ਹੀ ਬੁਲਾ ਕੇ ਦਿੱਤਾ, ਜਿਹੜਾ ਕਿ ਗੁਰੂਸਰ ਮਾੜੀ ਦਾ ਸਾਬਕਾ ਸਰਪੰਚ ਮੇਜਰ ਸਿੰਘ ਸੀਗਾ। ਉਹ ਮੇਜਰ ਸਿੰਘ ਇਹਦੇ ਬੁਲਾਉਣ ਤੇ ਆ ਗਿਆ ਤੇ ਮੇਜਰ ਸਿੰਘ ਨੂੰ ਇਹਨਾਂ ਨੇ ਕਿਹਾ ਵੀ ਇਹਦੀ ਜ਼ਿੰਮੇਵਾਰੀ ਲੈ ਤੂੰ, ਇਹ ਤੋਂ ਪੈਸੇ ਲੈਣੇ ਆ। ਤਾਂ ਕੁੱਲ ਰਕਮ ਪਹਿਲਾਂ ਇਹਨਾਂ ਨੇ 10 ਲੱਖ ਮੰਗੀ ਸੀ, ਪਰ ਅਲਟੀਮੇਟਲੀ ਜਿਹੜਾ ਰਾਜੀਨਾਮਾ ਹੋਇਆ ਉਹ 4 ਲੱਖ ਰੁਪਏ ਦੇ ਵਿੱਚ ਹੋਇਆ ਤੇ ਉਹ ਮੇਜਰ ਸਿੰਘ ਇਹਨੂੰ ਛੁਡਾ ਕੇ ਲੈ ਆਇਆ ਤਾਂ ਮੋਟਰਸਾਈਕਲ ਵੀ ਲੈ ਆਇਆ, ਇਹ ਆ ਗਏ। ਤੇ ਕੱਲ ਫਿਰ ਜਦੋਂ ਇਹ ਬਾਰ-ਬਾਰ ਪੈਸੇ ਮੰਗ ਰਹੇ ਸੀ, ਮੇਜਰ ਸਿੰਘ ਵੀ ਇਹਨੂੰ ਦਬਾਅ ਪਾ ਰਿਹਾ ਸੀ ਵੀ ਪੈਸੇ ਲੈ ਕੇ ਆਉਣੇ ਆ ਆਪਾਂ, ਤਾਂ ਫਿਰ ਇਹਨੇ ਅਲਟੀਮੇਟਲੀ ਅਪਰੋਚ ਕੀਤਾ ਪੁਲਿਸ ਕੋਲੇ। ਉਸ ਤੋਂ ਬਾਅਦ ਇਹਨਾਂ ਦੇ ਬਿਆਨ ਤੇ ਪਰਚਾ ਦਿੱਤਾ ਗਿਆ, 128 ਨੰਬਰ FIR ਦਰਜ ਹੈ, ਜਿਸ ਜਗਸੀਰ ਸਿੰਘ ਮੁਦਈ ਹੈ। ਤੇ ਉਹਦੇ ਕਹਿਣ ਤੇ ਪਰਚਾ ਦੇਣ ਤੋਂ ਬਾਅਦ ਅਸੀਂ ਟਰੈਪ ਲਾਇਆ। ਟਰੈਪ ਲਾ ਕੇ ਅਸੀਂ 6 ਬੰਦੇ ਕੁੱਲ ਅਰੈਸਟ ਕੀਤੇ ਨੇ, ਜਿਹਦੇ 'ਚ 2 ਲੇਡੀਜ਼ ਨੇ ਤੇ 4 ਬੰਦੇ ਨੇ, ਤੇ 3 ਬੰਦੇ ਹਜੇ ਰਹਿੰਦੇ ਨੇ, ਜਿਸ 'ਚ 2 ਅਣਪਛਾਤੇ ਨੇ ਤੇ ਇੱਕ ਜਿਹੜੀ ਪ੍ਰੀਤ ਨਾਂ ਦੀ ਲੜਕੀ ਹੈ, ਉਹਦਾ ਨਾਂ ਵੀ ਹਜੇ ਕਲੀਅਰ ਨਹੀਂ ਹੈ ਜੇ ਜੋ ਵੀ ਹੈ, ਪਰ ਪਤਾ ਇਹ ਲੱਗਿਆ ਉਹ ਤਿੰਨੇ ਹੀ ਬੰਦੇ ਫਰੀਦਕੋਟ ਕੋਟਕਪੂਰੇ ਨਾਲ ਸੰਬੰਧਿਤ ਹੈਗੇ ਨੇ। ਉਹ ਵੀ ਜਲਦੀ ਗ੍ਰਿਫਤਾਰ ਕਰ ਲਏ ਜਾਣਗੇ। ਤੇ ਇਹ ਇਸ ਤਰ੍ਹਾਂ ਨਾਲ ਇਹ ਰੈਕੇਟ ਚੱਲ ਰਿਹਾ ਸੀਗਾ। ਇਹ ਸਾਡੇ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਕਾਰਵਾਈ ਅਸੀਂ ਕਰ ਰਹੇ ਹਾਂ, ਉਸ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਹੈਗੀ ਹੈ ਪੁਲਿਸ ਦੀ, ਕਿਉਂਕਿ ਇੱਕ ਭੋਲੇ ਭਾਲੇ ਲੋਕਾਂ ਨੂੰ ਬੁਲਾ ਕੇ ਪਹਿਲਾਂ ਇਹ ਧੋਖਾ ਦੇ ਕੇ ਬੁਲਾ ਲੈਂਦੇ ਨੇ। ਉਸ ਤੋਂ ਬਾਅਦ ਫਿਰ ਵੱਡੀਆਂ ਰਕਮਾਂ ਲੈ ਕੇ ਇਹ ਕਰਦੇ ਨੇ ਇਹੋ ਜਿਹਾ ਕੰਮ। ਇਹ ਹੈਗਾ 140(3, ਜਿਹੜੀ ਕਿ ਹੈਗੀ ਕਿਡਨੈਪਿੰਗ, 308 ਇਹ ਐਕਸਟੋਰਸ਼ਨ ਹੁੰਦਾ ਹੈ ਤੇ 351 ਜਿਹੜੀ ਹੈਗੀ ਹੈ ਇਹ 506, ਉਸ ਤੋਂ ਬਾਅਦ 34 ਆਈ 3 ਦੀ 5 ਤੇ 61 2 120 ਬੀ ਵੀ ਲਾਈ ਗਈ ਹੈ ਇਸ ਸੈਕਸ਼ਨ ਆਈਪੀਸੀ ਦੀ, ਕਿਉਂਕਿ ਮੇਜਰ ਸਿੰਘ ਜਿਹੜਾ ਐਕਚੁਅਲ ਪਾਰਟਿਸਪੈਂਟ ਨਹੀਂ ਸੀਗਾ, ਪਰ ਕਰਨ ਕਰਾਉਣ ਵਾਲਾ ਸਾਰਾ ਪਿੱਛੋਂ ਦੀ ਇਹ ਕਰਾ ਰਿਹਾ ਸੀ ਸਾਰਾ। ਅਪਰੋਚ ਕੀਤਾ ਜਗਸੀਰ ਸਿੰਘ ਦੇ ਫੋਨ ਤੇ ਹੀ। ਮੇਜਰ ਸਿੰਘ ਨੇ ਪਹਿਲਾਂ ਜਗਸੀਰ ਸਿੰਘ ਦਾ ਨੰਬਰ ਦਿੱਤਾ ਰੈਕੇਟ ਨੂੰ। ਮੇਜਰ ਸਿੰਘ ਦੀ ਆਪਦੀ ਲਾਗ ਡਾਟ ਹੈ ਹੀ ਸੀ, ਕਿਉਂਕਿ ਹਾਰਿਆ ਸਰਪੰਚ ਹੈ, ਇਹ ਜਿੱਤੇ, ਇਹਦੀ ਵਾਈਫ ਜਿੱਤੀ ਹੋਈ ਹੈ। ਤੇ ਮੇਜਰ ਸਿੰਘ ਨੇ ਪਹਿਲਾਂ ਨੰਬਰ ਦਿੱਤਾ ਸੀ, ਫਿਰ ਗੈਂਗ ਨੇ ਇਹਨੂੰ ਬੁਲਾਇਆ, ਬੁਲਾ ਕੇ ਕਿਡਨੈਪ ਕਰਕੇ ਲੈ ਗਏ, ਫਿਰ ਇਹ ਤੋਂ ਪੈਸੇ ਮੰਗਣ ਲੱਗੇ। ਮੁਖੀ ਇਹਨਾਂ ਦਾ ਜਿਹੜਾ ਅਸੀਂ ਆਈਡੀਆ ਲਾਇਆ ਹੈਗਾ, ਜਿੰਨਾ ਕਿ ਸਾਨੂੰ ਤਫਤੀਸ਼ ਤੋਂ ਇਹ ਪਤਾ ਲੱਗਿਆ, ਰਾਜ ਰਾਣੀ ਤੇ ਜਿਹੜੀ ਮਮਤਾ ਹੈਗੀਆਂ ਨੇ, ਇਹ ਮੇਨ ਹੈਗੀਆਂ ਨੇ, ਕਿਉਂਕਿ ਇਹਨਾਂ ਨੂੰ ਹੀ ਕਿਉਂ ਰਾਜੀਨਾਮੇ ਲਈ ਬੁਲਾਇਆ ਜਾਂਦਾ ਹੈ? ਮਤਲਬ ਹਰ ਜੇ ਇਹੋ ਜਿਹਾ ਕੰਮ ਹੁੰਦਾ ਹੈ ਤਾਂ ਇਹਨੂੰ ਕਿਉਂ ਅਗਲਾ ਬੰਦੇ ਨੂੰ ਕਿਹਾ ਜਾਵੇ ਤੂੰ ਆਪਦਾ ਬੰਦਾ ਕੋਈ ਬੁਲਾ ਕੇ ਰਾਜੀਨਾਮਾ ਕਰ? ਇਹਨਾਂ ਨੂੰ ਹੀ ਰਾਜੀਨਾਮੇ 'ਚ ਬੁਲਾਇਆ ਜਾਂਦਾ ਤੇ ਮੇਜਰ ਬੈਨੀਫੀਸ਼ੀਅਰੀ ਇਹੀ ਸੀਗੀਆਂ। ਇਹ ਜਦੋਂ ਪੈਸੇ ਲੈਣ ਆਈਆਂ, ਇਹ ਦੋਨੇ ਸੀਗੀਆਂ ਹਾਜ਼ਰ ਕਾਰ ਦੇ ਵਿੱਚ। ਅਰੈਸਟ ਅਸੀਂ ਕੀਤੇ ਨੇ ਰਾਜ ਰਾਣੀ, ਮਮਤਾ ਰਾਣੀ, ਉਸ ਤੋਂ ਬਾਅਦ ਮੇਜਰ ਸਿੰਘ ਸਰਪੰਚ ਤੇ ਜੌਨ ਇੱਕ ਹੈਗਾ ਤੇ ਇੱਕ ਜਸਪ੍ਰੀਤ ਹੈਗਾ, ਜਸਪ੍ਰੀਤ ਤੇ ਇੱਕ ਇਹਦਾ ਦੋਸਤ ਹੈਗਾ ਜਿਹੜਾ ਕਿ ਨਹੀਂ ਫੜਿਆ ਗਿਆ, ਉਹ ਵੀ ਇੰਨਾ ਖੇੜੇ ਦੇ ਨੇ ਦੋ ਬੰਦੇ। ਬਾਕੀ ਤਿੰਨ ਬੰਦੇ ਜਿਹੜੇ ਨਹੀਂ ਫੜੇ ਗਏ ਉਹ ਕੋਟਕਪੂਰੇ ਦੇ ਨੇ ਤੇ ਜਿਹੜੇ ਫੜੇ ਗਏ ਨੇ, ਰਾਜ ਰਾਣੀ ਮੋਗੇ ਦੀ ਹੈਗੀ ਹੈ ਤੇ ਜੌਨ ਤੇ ਜਿਹੜਾ ਵਿਜੇ ਹੈਗੇ ਨੇ, ਉਹ ਹੈਗੇ ਨੇ ਫਿਰੋਜ਼ਪੁਰ ਦੇ। ਇਹ ਪਹਿਲਾਂ ਇਹਨਾਂ ਤੇ ਇਹੋ ਜਿਹਾ ਕੋਈ ਪਰਚਾ ਦਰਜ ਨਹੀਂ ਹੈ, ਇਕੱਲੇ ਜੌਨ ਤੇ ਇੱਕ ਪਰਚਾ ਦਰਜ ਹੈ, ਉਹ ਲੜਾਈ ਝਗੜੇ ਦਾ ਪਰਚਾ ਹੈਗਾ, ਉਹ ਕੋਈ ਇਹੋ ਜਿਹਾ ਹਜੇ ਪਰਚਾ ਨਹੀਂ ਹੈ। ਪਰ ਇਹਨਾਂ ਦੇ ਫੋਨ 'ਚੋਂ ਜੋ ਡਿਟੇਲਸ ਮਿਲ ਰਹੀਆਂ ਨੇ, ਉਹ ਤੋਂ ਲੱਗ ਰਿਹਾ ਵੀ ਕਾਫੀ ਸਮੇਂ ਤੋਂ ਇਹ ਰੈਕੇਟ ਚੱਲ ਰਿਹਾ ਹੋਵੇਗਾ। ਜਿਹੜੇ ਤਿੰਨ ਬੰਦੇ ਨੇ ਉਹ ਫੜਨ ਵਾਲੇ ਰਹਿੰਦੇ ਨੇ, ਉਹਨਾਂ ਤੋਂ ਜੇ ਕੁਝ ਅੱਗੇ ਹੋਇਆ ਤਾਂ ਫਿਰ ਕਲੀਅਰ ਹੋਏਗਾ। ਹਜੇ ਤੱਕ ਹੋਰ ਕੁਝ ਨਹੀਂ। ਇਹ ਇੰਨਾ ਕੀ ਰੈਕੇਟ ਸੀਗਾ, ਜਿੰਨੇ ਬੰਦੇ 6 ਨੇ, ਟੋਟਲ 9 ਬੰਦਿਆਂ ਦਾ ਰੈਕੇਟ ਸੀ।
ਸਰ, ਇਹਨਾਂ ਦਾ ਕੁਝ ਬਰਾਮਦ ਵਗੈਰਾ ਵੀ ਹੋਇਆ ਜਿਵੇਂ?
ਬਰਾਮਦ ਇਹਨਾਂ ਦੇ ਮੋਬਾਈਲ ਹੈਗੇ ਨੇ, ਗੱਡੀ ਬਰਾਮਦ ਹੋਈ ਹੈ, ਇੱਕ ਡਿਜ਼ਾਇਰ ਕਾਰ ਹੈਗੀ ਹੈ ਜਿਹੜੀ ਆਪਣਾ ਇਹਦੀ ਹੈਗੀ ਹੈ, ਰਾਜ ਰਾਣੀ ਦੇ ਮਮਤਾ ਰਾਣੀ ਦੀ ਕਾਰ ਹੈਗੀ ਡਿਜ਼ਾਇਰ।
ਓਕੇ ਜੀ।